ਅੱਜ ਨਵਜੋਤ ਕੌਰ ਭਾਰਤੀ, ਜਿਹੜੇ ਬਲਦੇਵ ਭਾਰਤੀ ਦੇ ਮਿਸਿਸ, ਦੋ ਵਾਰ ਇੱਥੋਂ ਕੌਂਸਲਰ ਨੇ, ਇਹ ਇਸ ਵਾਰ ਮੌਜੂਦਾ, ਦੋ ਵਾਰ ਬਲਦੇਵ ਭਾਰਤੀ ਕੌਂਸਲਰ ਬਣੇ। ਇਹ ਅਸਲ ਦੇ ਵਿੱਚ ਉਹ ਲੀਡਰ ਹੋਏ ਨੇ, ਉਹ ਲੀਡਰ ਨੇ ਜਿਹੜੇ ਸੱਚਮੁੱਚ ਲੋਕਾਂ ਦੀ ਸੇਵਾ ਕਰਦੇ। ਇੱਕ ਲੀਡਰ ਕਾਗਜ਼ਾਂ 'ਚ ਹੁੰਦਾ ਜਿਹੜਾ ਮੁੜ ਕੇ ਦੀਂਹਦਾ ਨਹੀਂ। ਇੱਕ ਲੀਡਰ ਉਹ ਹੁੰਦਾ ਜਿਹੜਾ ਗੱਡੀ 'ਚੋਂ ਉਤਰ ਕੇ ਕੁਰਸੀ ਤੇ ਬੈਠ ਕੇ ਲੋਕਾਂ ਤੋਂ ਵਾਹ ਵਾਹ ਖੱਟ ਕੇ ਚਲੇ ਜਾਣਾ। ਇੱਕ ਲੀਡਰ ਉਹ ਹੁੰਦਾ ਨਾ ਕੁਰਸੀ ਤੇ ਬਹਿੰਦਾ ਨਾ ਕਾਗਜ਼ਾਂ ਦੇ ਵਿੱਚ, ਤੇ ਉਹ ਗਰਾਊਂਡ ਲੈਵਲ ਤੇ ਸੱਚੀ ਉਸ ਦੱਬੇ ਕੁਚਲੇ ਲਤਾੜੇ ਵਰਗ ਲਈ ਕੰਮ ਕਰਦਾ ਹੁੰਦਾ, ਜਿਸ ਵਰਗ ਦੇ ਲਈ ਸਾਡੇ ਮਹਾਨ ਪੁਰਸ਼ਾਂ ਨੇ ਲੋਕਾਂ ਨੂੰ ਬਰਾਬਰਤਾ ਲੈ ਕੇ ਆਉਣ ਲਈ ਕੋਸ਼ਿਸ਼ ਕੀਤੀ ਹੈ। ਤੇ ਅੱਜ ਅਸੀਂ ਸ਼ਮਸ਼ਾਨ ਘਾਟ ਦੇ ਵਿੱਚ ਹੈ।
ਸਾਡੇ ਭੈਣ ਨਵਜੋਤ ਕੌਰ ਭਾਰਤੀ ਜੀ ਬੀਤੇ ਕੱਲ੍ਹ ਇਸ ਦੁਨੀਆ ਤੋਂ ਸਦਾ ਵਾਸਤੇ ਚਲੇ ਗਏ। ਉਹਨਾਂ ਦੀਆਂ ਯਾਦਾਂ ਸਾਡੇ ਲਈ ਹਮੇਸ਼ਾ ਦਿਲਾਂ 'ਚ ਵਸਦੀਆਂ ਰਹਿਣਗੀਆਂ। ਤੇ ਸਾਡੇ ਭਰਾ ਬਲਦੇਵ ਭਾਰਤੀ ਨੂੰ ਪਰਿਵਾਰਕ ਤੌਰ ਤੇ ਜਿੱਥੇ ਘਾਟਾ ਪਿਆ, ਉੱਥੇ ਸਮੁੱਚੇ ਸਮਾਜ ਨੂੰ ਘਾਟਾ ਪਿਆ। ਅਸੀਂ ਦੇਖਿਆ ਇੱਥੇ ਕਿ ਕਿਵੇਂ ਨਰੇਗਾ ਵਰਕਰਸ, ਮਜ਼ਦੂਰ, ਕਿਰਤੀ, ਕਿਵੇਂ ਉਹ ਬੁੱਬਾਂ ਮਾਰ-ਮਾਰ ਕੇ ਰੋ ਰਹੇ ਨੇ। ਅੱਜ ਕਾਫਲਾ ਵੱਡਾ ਇਹ ਗਵਾਹੀ ਭਰਦਾ ਕਿ ਸੱਚਮੁੱਚ ਨਵਜੋਤ ਕੌਰ ਭਾਰਤੀ ਤੇ ਬਲਦੇਵ ਭਾਰਤੀ ਤੇ ਸਮੁੱਚਾ ਪਰਿਵਾਰ ਸਮਾਜ ਦੀ ਸੇਵਾ ਕਰਦਾ। ਮੇਰੇ ਨਾਲ ਨੇ ਇਸ ਵੇਲੇ ਮੱਖਣ ਚੌਹਾਨ ਜੀ, ਜਿਹੜੇ ਬਹੁਜਨ ਸਮਾਜ ਦੇ ਸਾਡੇ ਸੀਨੀਅਰ ਨੇਤਾ ਨੇ, ਪਹਿਲਾਂ ਤੋਂ ਡਟੇ ਹੋਏ ਨੇ। ਚੌਹਾਨ ਸਾਹਿਬ, ਤੁਸੀਂ ਇਸ ਅੱਜ ਦੁੱਖ ਦੀ ਘੜੀ 'ਚ ਆਏ ਹੋ, ਇੱਥੇ ਮੌਜੂਦ ਹੋ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਇਸ ਤਰ੍ਹਾਂ ਦੇ ਲੋਕ ਜਿਹੜੇ ਆ ਸਮਾਜ ਦੇ ਵਿੱਚ ਬਹੁਤ ਘੱਟ ਹੁੰਦੇ ਨੇ, ਅਸਲ ਸੰਤ ਲੋਕ ਇਹ ਨੇ।
ਜੈ ਭੀਮ, ਜੈ ਭਾਰਤ। ਅੱਜ ਬਹੁਤ ਹੀ ਗਮਗੀਨ ਮਾਹੌਲ ਦੇ ਵਿੱਚ ਆਪਾਂ ਸ਼ਮਸ਼ਾਨ ਘਾਟ ਰਾਹੋਂ ਵਿਖੇ ਖੜ੍ਹੇ ਹਾਂ। ਸਾਡੀ ਭੈਣ ਨਵਜੋਤ ਕੌਰ, ਜੋ ਕਿ ਸਾਡੇ ਪੁਰਾਣੇ ਸਾਥੀ ਬਲਦੇਵ ਭਾਰਤੀ ਦੇ ਮਿਸਿਜ, ਮੌਜੂਦਾ ਕੌਂਸਲਰ ਇਸ ਰਾਹੋਂ ਮਿਊਨਿਸਪੈਲਿਟੀ ਦੇ, ਕੱਲ੍ਹ ਉਹ ਸਾਨੂੰ ਸਦੀਵੀ ਵਿਛੋੜਾ ਦੇ ਗਏ। ਜਦੋਂ ਆਪਾਂ ਇਹਨਾਂ ਦੇ ਪਿਛੋਕੜ ਤੇ ਪੰਛੀ ਝਾਤ ਮਾਰਦੇ ਹਾਂ, ਤਾਂ ਬਲਦੇਵ ਭਾਰਤੀ ਜੀ ਜਿਹੜੇ ਕਿ ਸਾਡੇ ਦੋਸਤ ਵੀ ਆ ਤੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਸਮਾਜਿਕ ਪਰਿਵਰਤਨ ਤੇ ਆਰਥਿਕ ਮੁਕਤੀ ਅੰਦੋਲਨ ਦੇ ਅੰਦੋਲਨਕਾਰੀ ਰਹੇ ਆ। ਉਹਨਾਂ ਨੇ 1997 ਦੇ ਵਿੱਚ ਜਦੋਂ ਪਾਰਟੀ ਦੇ ਵਿੱਚ ਡਿਫੈਕਸ਼ਨ ਹੋਈ, ਤਾਂ ਉਸ ਵਕਤ ਸਤਨਾਮ ਸਿੰਘ ਕੈਂਥ ਜੀ ਦੇ ਨਾਲ ਕੰਮ ਕਰਨਾ ਸ਼ੁਰੂ ਕੀਤਾ। ਲੇਕਿਨ ਉੱਥੇ ਵੀ ਉਹਨਾਂ ਦਾ ਜਿਹੜਾ ਹੈਗਾ ਆ ਬਹੁਤ ਜ਼ਿਆਦਾ ਦਿਲ ਨਹੀਂ ਲੱਗਿਆ ਜਾਂ ਉਹਨਾਂ ਦੇ ਨਾਲ ਗੱਲਬਾਤ ਨਹੀਂ, ਉਹਨਾਂ ਦੀ ਸਾਂਝ ਨਹੀਂ ਰਲੀ, ਕਿਉਂਕਿ ਜਿਹੜੀ ਗੱਲਬਾਤ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਸਮਾਜਿਕ ਪਰਿਵਰਤਨ ਤੇ ਆਰਥਿਕ ਮੁਕਤੀ ਦੀ ਕਰਦੇ ਸਨ, ਉਹ ਗੱਲਬਾਤ ਦਾ ਉੱਥੋਂ ਜਿਹੜਾ ਹੈਗਾ ਆ ਕਿਤੇ ਨਜ਼ਰ ਨਹੀਂ ਸੀ ਆਉਂਦਾ। ਇਸ ਕਰਕੇ ਉਹਨਾਂ ਨੇ ਸਤਨਾਮ ਸਿੰਘ ਕੈਂਥ ਜੀ ਨੂੰ ਵੀ ਜਿਹੜਾ ਹੈਗਾ ਆ ਇੱਕ ਕਿਸਮ ਦਾ ਅਲੱਗ ਉਹਨਾਂ ਤੋਂ ਹੋ ਕੇ ਇੱਕ ਰਾਹ ਚੁਣਿਆ ਕਿ ਅਸੀਂ ਜਿਹੜਾ ਸਾਹਿਬ ਕਾਂਸ਼ੀ ਰਾਮ ਜੀ ਕਹਿੰਦੇ ਸੀ ਕਿ ਗਰੀਬ ਗੁਰਬੇ ਦੀ ਬਾਂਹ ਫੜਨੀ, ਉਹਦੇ ਲਈ ਲੰਬੇ ਸਮੇਂ ਤੋਂ ਇਹਨਾਂ ਨੇ ਕੰਮ ਸ਼ੁਰੂ ਕੀਤਾ ਕਿ ਸਰਕਾਰੀ ਪਾਲਿਸੀਆਂ ਜਿਹੜੀਆਂ ਕਿ ਗਰੀਬਾਂ ਲਈ, ਮਜ਼ਦੂਰਾਂ ਦੇ ਲਈ ਸਰਕਾਰਾਂ ਬਣਾਉਂਦੀਆਂ, ਲੇਕਿਨ ਲੋਕਾਂ ਤੱਕ ਨਹੀਂ ਪਹੁੰਚਦੀਆਂ, ਉਹਨਾਂ ਸਹੂਲਤਾਂ ਨੂੰ, ਉਹਨਾਂ ਪਾਲਿਸੀਆਂ ਨੂੰ, ਉਹਨਾਂ ਪਲੈਨਿੰਗਸ ਨੂੰ ਸਮਾਜ ਦੇ ਜ਼ਰੂਰਤਮੰਦ ਲੋਕਾਂ ਤੱਕ ਲੈ ਕੇ ਜਾਣਾ, ਇਹ ਬਲਦੇਵ ਭਾਰਤੀ ਜੀ ਨੇ ਆਪਣਾ ਚੁਣਿਆ।
ਔਰ ਉਸ ਵਕਤ ਜਦੋਂ ਵੀ ਮਨਰੇਗਾ ਦੀ ਗੱਲਬਾਤ ਆਉਂਦੀ ਸੀ, ਕਿਸੇ ਮਜ਼ਦੂਰ ਦੇ ਕਾਰਡ ਬਣਾਉਣ ਦੀ ਗੱਲਬਾਤ ਆਉਂਦੀ ਸੀ, ਜੌਬ ਕਾਰਡ ਬਣਾਉਣ ਦੀ ਗੱਲ ਆਉਂਦੀ ਸੀ, ਲੇਬਰ ਕਾਰਡ ਬਣਾਉਣ ਦੀ ਗੱਲ ਆਉਂਦੀ ਸੀ, ਤਾਂ ਉਹ ਜਦੋਂ ਅਸੀਂ ਦੇਖਿਆ ਉਹਨਾਂ ਦੇ ਘਰ ਜਾ ਕੇ ਵੀ ਕਿ ਪੂਰੇ ਦਾ ਪੂਰਾ ਪਰਿਵਾਰ ਉਹਨਾਂ ਦੇ ਸਹਿਯੋਗ ਦੇ ਲਈ, ਮਜ਼ਦੂਰ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਦੇ ਸਹਿਯੋਗ ਦੇ ਲਈ ਪੂਰੇ ਦਾ ਪੂਰਾ ਪਰਿਵਾਰ ਡਟਿਆ ਰਹਿੰਦਾ ਸੀ। ਇਸ ਕਰਕੇ ਅੱਜ ਜਿੱਥੇ ਇਹਨਾਂ ਦੇ ਭੈਣ ਜੀ ਦੇ ਵਿਛੜਨ ਦਾ ਪਰਿਵਾਰ ਨੂੰ, ਬਲਦੇਵ ਭਾਰਤੀ ਜੀ ਨੂੰ ਘਾਟਾ ਪਿਆ, ਮੈਨੂੰ ਲੱਗਦਾ ਆ ਕਿ ਇਹ ਉਹਨਾਂ ਦਾ ਨਿੱਜੀ ਘਾਟਾ ਤਾਂ ਜਿਹੜਾ ਹੈਗਾ ਆ ਹੈ, ਲੇਕਿਨ ਇਸ ਦੇ ਨਾਲ ਨਾਲ ਜਿਹੜਾ ਸਮਾਜ ਨੂੰ ਘਾਟਾ ਪਿਆ ਔਰ ਉਹ ਨਾ ਪੂਰਾ ਹੋਣ ਵਾਲਾ ਆ। ਅੱਜ ਮੈਂ ਬਲਦੇਵ ਭਾਰਤੀ ਜੀ ਦੇ ਦੁੱਖ ਦੇ ਵਿੱਚ ਸ਼ਰੀਕ ਆ। ਤੁਸੀਂ ਦੇਖਿਆ ਹੋਣਾ ਆ ਕਿ ਬਹੁਤ ਲੰਬਾ ਕਾਫਲਾ, ਇਹ ਹਰ ਸਿਆਣਿਆਂ ਦੀ ਗੱਲ ਆ ਕਿ ਜੇ ਅਗਰ ਆਦਮੀ ਦੀ ਪਹਿਚਾਨ ਜਾਂ ਉਹਦੇ ਕੀਤੇ ਹੋਏ ਕੰਮਾਂ ਦੀ ਗੱਲਬਾਤ ਪਹਿਚਾਣੀ ਜਾਂਦੀ ਆ, ਤਾਂ ਉਹਦੇ ਜਨਾਜ਼ੇ ਤੋਂ ਪਹਿਚਾਣੀ ਜਾਂਦੇ ਆ ਕਿ ਉਹਦੇ ਜਨਾਜ਼ੇ ਦੇ ਪਿੱਛੇ ਕਿੰਨੇ ਲੋਕ ਆ। ਅਰਥੀ ਚੱਕਣ ਦੇ ਲਈ ਤਾਂ ਚਾਰ ਬੰਦੇ ਹਰ ਇੱਕ ਨੂੰ ਮਿਲ ਜਾਂਦੇ ਆ, ਲੇਕਿਨ ਇੰਨੀ ਭਾਰੀ ਸੰਖਿਆ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਮਜ਼ਦੂਰਾਂ ਦਾ, ਸਮਾਜਿਕ, ਧਾਰਮਿਕ ਤੇ ਰਾਜਨੀਤਿਕ ਲੀਡਰਾਂ ਦਾ ਪਹੁੰਚਣਾ, ਇਹਨਾਂ ਲੋਕਾਂ ਦਾ ਪਹੁੰਚਣਾ, ਇਹ ਗੱਲ ਦੀ ਹਾਮੀ ਭਰਦਾ ਆ ਕਿ ਬਲਦੇਵ ਭਾਰਤੀ ਜੀ ਨੇ ਜਿੱਥੇ ਆਪਣਾ ਲੋਕਾਂ ਦੇ ਦਿਲਾਂ ਦੇ ਵਿੱਚ ਥਾਂ ਬਣਾਇਆ, ਉੱਥੇ ਭੈਣ ਜੀ ਨੇ, ਨਵਜੋਤ ਕੌਰ ਨੇ ਵੀ ਉਹਦੇ ਤੋਂ ਜਿਹੜੀ ਹੈਗੀ ਆ ਕਿਸੇ ਵੀ ਪੱਖੋਂ ਇਹ ਕੋਈ ਕਦਮ ਉਹਨਾਂ ਦਾ ਪਿੱਛੇ ਨਹੀਂ। ਮੈਂ ਕੁਦਰਤ ਅੱਗੇ ਆਪਣੇ ਵੱਲੋਂ, ਆਪਣੀ ਪਾਰਟੀ ਬਹੁਜਨ ਸਮਾਜ ਪਾਰਟੀ ਵੱਲੋਂ ਅਰਦਾਸ ਕਰਦਾ ਹਾਂ ਕਿ ਪਰਮਾਤਮਾ ਜਿਹੜਾ ਉਹਨਾਂ ਨੇ ਸੁਪਨਾ ਦੇਖਿਆ ਸੀ ਕਿ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਅੰਦੋਲਨ ਮੰਜ਼ਿਲ ਤੱਕ ਜਾਵੇ, ਉਹ ਹਲੇ ਜਿਹੜਾ ਅੰਦੋਲਨ ਆ ਮੰਜ਼ਿਲ ਤੱਕ ਨਹੀਂ ਗਿਆ। ਉਹਨਾਂ ਨੂੰ ਸਮਾਜ ਦੀ ਸੇਵਾ ਕਰਨ ਦੇ ਲਈ ਮੁੜ ਮਨੁੱਖੀ ਜਾਮੇ ਦੇ ਵਿੱਚ ਦੁਬਾਰਾ ਜਨਮ ਮਿਲੇ। ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਹੋਏ ਮੈਂ ਸੰਵੇਦਨਾ ਕਰਦਾ ਹਾਂ। ਜੈ ਭੀਮ, ਜੈ ਭਾਰਤ।
ਮਿਊਨਸੀਪਲ ਰਾਹੋਂ ਦੇ ਪੂਰੀ ਕੌਂਸਲ ਦੇ ਪ੍ਰੈਜ਼ੀਡੈਂਟ ਨੇ ਅਮਰਜੀਤ ਸਿੰਘ ਬਿੱਟਾ ਜੀ, ਅੱਜ ਦੁੱਖ ਜ਼ਾਹਰ ਤੇ ਸੰਸਕਾਰ ਦੇ ਮੌਕੇ ਤੇ ਪਹੁੰਚੇ ਨੇ ਦੁੱਖ ਸਾਂਝਾ ਕਰਨ ਦੇ ਵਾਸਤੇ ਬਲਦੇਵ ਭਾਰਤੀ ਜੀ, ਜਿਨ੍ਹਾਂ ਦੀ ਮਿਸਿਸ ਜਿਹੜੇ ਕੌਂਸਲਰ ਨੇ, ਦੂਜੀ ਵਾਰ ਬਣੇ ਸੀਗੇ। ਤੇ ਅੱਜ ਬੜਾ ਦੁੱਖ ਹੈ ਜੀ, ਅੱਜ ਬੜਾ ਸਹਿ ਨਹੀਂ ਹੁੰਦਾ ਇਸ ਏਜ ਦੇ ਵਿੱਚ, ਇਸ ਉਮਰ ਦੇ ਵਿੱਚ, ਔਰ ਇਦਾਂ ਦੇ ਮਿਹਨਤੀ ਲੋਕ ਜਿਹੜੇ ਆ, ਜਦੋਂ ਦੁਨੀਆ ਤੇ ਚਲ ਜਾਂਦੇ, ਜਿੱਥੇ ਪਰਿਵਾਰ ਨੂੰ ਘਾਟਾ ਪੈਂਦਾ, ਉੱਥੇ ਸਮਾਜ ਨੂੰ ਵੀ ਘਾਟਾ ਪੈਂਦਾ। ਕੀ ਸ਼ਬਦ ਹੈ ਜੀ ਤੁਹਾਡੇ ਕੋਲ?
ਅੱਜ ਸਾਨੂੰ ਬਹੁਤ ਹੀ ਇੱਕ ਬਹੁਤ ਵੱਡਾ ਝਟਕਾ ਲੱਗਾ ਦੁੱਖ ਦਾ, ਸਾਨੂੰ ਸਾਰੇ ਇਲਾਕੇ ਨੂੰ ਹੀ। ਭਾਰਤੀ ਜੀ ਕਾਫੀ ਲੰਮੇ ਸਮੇਂ ਤੋਂ ਇੱਕ ਸਮਾਜ ਸੇਵਕ ਹੈ, ਬਹੁਤ ਵੱਡੇ।
ਜਦੋਂ ਕਿਤੇ ਜਾਣ ਦਾ ਉਹਨਾਂ ਦੇ ਘਰ ਮੌਕਾ ਮਿਲਦਾ ਸੀ, ਅਸੀਂ ਆਉਂਦੇ ਜਾਂਦੇ ਰਹੀਦਾ ਸੀ। ਸਵੇਰ ਨੂੰ 5 ਵਜੇ ਹੀ ਜਿਹੜੇ ਚਾਰੇ ਪੰਜੇ ਜੀ ਸਮਾਜ ਦੇ ਕੰਮ ਵਾਸਤੇ ਲੱਗੇ ਹੁੰਦੇ ਸੀ। ਇਹਨਾਂ ਨੇ ਅਸੀਂ ਉੱਥੇ ਜਾਣਾ, ਬਿਨਾਂ ਕਹੇ ਤੋਂ ਚਾਹ ਪਾਣੀ ਲੈ ਕੇ ਆਉਣਾ। ਗੁੱਡੀਆਂ ਨੇ ਆਪਣੇ ਕੰਪਿਊਟਰ ਤੇ ਬੈਠੇ ਹੋਣਾ, ਭਾਰਤੀ ਨੇ ਆਪਣੇ ਕੰਮ ਤੇ ਬੈਠੇ ਹੋਣਾ। ਮੈਂ ਕਹਿੰਦਾ ਸ਼ਾਇਦ ਅੱਜ ਸਮਾਜ ਦੇ ਵਿੱਚ ਕੋਈ ਬੰਦਾ ਆਪਣਾ ਜਿਹੜਾ ਕੋਈ ਬਿਜ਼ਨਸ ਦਾ ਕੰਮ ਕਰਦਾ, ਉਹ ਵੀ ਇੰਨੇ ਖਿਆਲ ਤੇ ਲਗਨ ਦੇ ਨਾਲ ਨਹੀਂ ਕਰਦਾ ਜਿੰਨਾ ਭਾਰਤੀ ਜੀ ਸਮਾਜ ਦਾ ਕੰਮ ਪਹਿਲ ਦਿੰਦੇ ਸੀ। ਉਹਨਾਂ ਨੂੰ ਕੋਈ ਕੰਮ ਨਹੀਂ ਸੀ ਹੁੰਦਾ, ਸਿਰਫ ਗਰੀਬਾਂ ਦੀ ਫਿਕਰ, ਉਹਨਾਂ ਨੂੰ ਗਰੀਬਾਂ ਦੀ ਫਿਕਰ ਹੁੰਦੀ ਸੀ। ਜੇ ਕਿਸੇ ਨਾਲ ਕੋਈ ਕਿਸੇ ਤਰ੍ਹਾਂ ਦੀ ਦੁਰਘਟਨਾ ਹੋ ਜਾਣੀ, ਐਕਸੀਡੈਂਟ ਹੋ ਜਾਣਾ, ਜੋ ਵੀ ਸਰਕਾਰ ਦੀਆਂ ਸਕੀਮਾਂ ਹੋਣੀਆਂ ਉਹਨਾਂ ਤੱਕ ਪਹੁੰਚਾਉਣੀਆਂ ਇੱਕ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਸੀ। ਅਗਲੇ ਦਾ ਸਹਾਰਾ ਹੁੰਦਾ ਸੀ। ਜੇ ਕੋਈ ਸੰਸਾਰ ਦੇ ਵਿੱਚੋਂ ਚੱਲ ਜਾਂਦਾ, ਆਮ ਬੰਦੇ ਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਹੈਗਾ ਜੀ। ਇਸ ਕਰਕੇ ਸਾਡੇ ਭਾਰਤੀ ਜੀ ਹੁਣਾਂ ਨਾਲ ਜੋ ਅੱਜ ਉਹਨਾਂ ਦੀ ਮਿਸਿਜ਼ ਜਾਣ ਤੇ ਸਾਨੂੰ ਦੂਜੀ ਵਾਰੀ ਇਹ ਐਮਸੀ ਬਣੇ ਸੀ, ਦੋ ਵਾਰੀ ਭਾਰਤੀ ਜੀ ਰਹੇ, ਨਗਰ ਕੌਂਸਲ ਦੇ ਵਾਈਸ ਪ੍ਰਧਾਨ ਰਹੇ ਜੀ। ਇੱਕ ਬਹੁਤ ਵੱਡੀ ਦੇਣ ਹੈ ਜਿਨ੍ਹਾਂ ਨੇ 20 ਸਾਲ ਐਮਸੀ ਕੀਤਾ ਜੀ, ਉਹਨਾਂ ਦੇ ਘਰ ਦੇ ਵਿੱਚ ਹੀ ਰਹੇ। ਲੋਕ ਸ਼ੌਂਕ ਨਾਲ ਬੁਲਾਉਂਦੇ ਰਹੇ ਜੀ ਉਹਨਾਂ ਨੂੰ। ਆਮ ਬੰਦੇ ਦੇ ਘਰ ਦੇ ਵਿੱਚ ਇਹ ਚੀਜ਼ ਨਹੀਂ ਹੈਗੀ ਜੀ। ਭਾਰਤੀ ਜੀ, ਤੁਹਾਨੂੰ ਪਤਾ ਲੱਗਾ ਹੋਣਾ ਸੰਸਕਾਰ ਦੇ ਉੱਤੇ ਕਿੱਦਾਂ ਪਬਲਿਕ ਸੀ, ਸਾਰੇ ਹਮਦਰਦੀ ਸੀ। ਬਹੁਤ ਵੱਡੇ ਦੁੱਖ ਦੇ ਵਿੱਚ ਸਾਰੀ ਪਬਲਿਕ ਸਾਡੇ ਸਮਾਜ ਇਲਾਕੇ ਤੋਂ ਆਈ ਸੀਗੀ, ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਆ। ਭਾਰਤੀ ਨੂੰ ਤਾਂ ਹੈਗਾ ਹੈਗਾ, ਸਾਨੂੰ ਵੀ ਬਹੁਤ ਵੱਡਾ ਘਾਟਾ ਪਿਆ। ਅਸੀਂ ਅੱਜ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਉਹ ਇਹੋ ਜਿਹੇ ਬੰਦਿਆਂ ਨੂੰ ਆਪਣੇ ਜਗ੍ਹਾ ਦੇ ਵਿੱਚ ਬਹੁਤ ਸਤਿਕਾਰ ਜਗ੍ਹਾ ਦਿਓ ਤੁਸੀਂ ਪਿੱਛੇ। ਪਰਮਾਤਮਾ ਨੂੰ ਅਪੀਲ ਕਰਦਾ, ਰਿਕੁਐਸਟ ਕਰਦਾ ਕਿ ਭਾਰਤੀ ਜੀ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੋ, ਇੱਦਾਂ ਉਹ ਗਰੀਬਾਂ ਦੀ, ਸਮਾਜ ਦੀ ਸੇਵਾ ਕਰਦੇ ਰਹਿਣ। ਮੈਂ ਇੰਨਾ ਕਹਿੰਦਾ ਹੈ ਕਿ ਮੰਦਾ ਜੱਜ ਕੇ ਜੀ।
ਨਗਰ ਕੌਂਸਲ ਰਾਹੋਂ ਦੇ ਸਾਬਕਾ ਪ੍ਰਧਾਨ ਧਰਮਪਾਲ ਬੰਗੜ ਜੀ ਵੀ ਅੱਜ ਇਸ ਅੰਤਮ ਯਾਤਰਾ ਦੇ ਵਿੱਚ, ਇਸ ਦੁੱਖ ਦੀ ਘੜੀ ਦੇ ਵਿੱਚ ਮੌਜੂਦ ਨੇ। ਅੱਜ ਇਸ ਦੁੱਖ ਦੀ ਘੜੀ 'ਚ ਕੀ ਕਹਿਣਾ ਚਾਹੋਗੇ ਪਰਿਵਾਰ ਪ੍ਰਤੀ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸਮਾਜ ਨਾਲ ਇਹ ਦੁੱਖ ਸਾਂਝਾ ਕਰਦਾ ਕਿ ਬਹੁਤ ਵੱਡਾ ਸਮਾਜ ਨੂੰ ਘਾਟਾ ਪਿਆ। ਔਰ ਇਹ ਨਵਜੋਤ ਕੌਰ ਭਾਰਤੀ ਜੀ ਇੰਨਾ ਮਿੱਠ ਬੋਲੜਾ ਸੀ, ਇੰਨਾ ਸੁਭਾਅ ਮਿੱਠਾ ਸੀ ਉਹਨਾਂ ਦਾ ਕਿ ਕਦੇ ਵੀ ਮੇਰੇ ਨਾਲ ਕੌਂਸਲ ਦੇ ਵਿੱਚ ਕਦੇ ਨਹੀਂ ਸੀ ਕੋਈ ਉੱਚਾ ਨੀਵਾਂ ਗੱਲ ਕੀਤੀ। ਮੈਨੂੰ ਕਹਿਣਾ, "ਪ੍ਰਧਾਨ ਜੀ, ਆਪਾਂ ਸ਼ਾਂਤੀ ਨਾਲ ਕੰਮ ਕਰਨੇ ਆ, ਸ਼ਾਂਤੀ ਨਾਲ ਕੰਮ ਕਰਨੇ ਆ।" ਇਹ ਉਹਦਾ ਸੱਚਾ ਸੁਨੇਹਾ ਸੀ। ਦੋ ਉਹਦੀਆਂ ਬੇਟੀਆਂ, ਇੱਕ ਉਹਦਾ ਬੇਟਾ। ਜਦ ਵੀ ਜਾਣਾ ਘਰ ਇਹਦੇ ਮੇਲਾ ਲੱਗਿਆ ਹੁੰਦਾ ਸੀਗਾ, ਲੋਕਾਂ ਦੇ ਹਿੱਤ ਵਿੱਚ ਕਾਗਜ਼ ਭਰਨੇ, ਕੋਈ ਸਰਕਾਰ ਦੀਆਂ ਸਕੀਮਾਂ ਦੇਣੀਆਂ, ਬੇਥਾਹ ਬੇਥਾਹ, ਜਿਹਦੇ ਕੋਈ ਲਿਮਟ ਨਹੀਂ ਸੀ ਕੋਈ। ਕਿਸੇ ਨੂੰ ਪੈਸਿਆਂ ਦੀ ਹੈ, ਕਿਸੇ ਨੂੰ ਕੁਛ, ਜੋ ਵੀ ਹੈਗਾ, ਉਹ ਮਤਲਬ ਕਰਦਾ ਸੀਗਾ ਕੰਮ। ਤੇ ਭਾਰਤੀ ਇਹ ਜਿਹੜੀ ਬਲਦੇਵ, ਇਹ ਜਿਹੜੀ ਸੀ ਨਵਜੋਤ ਕੌਰ ਭਾਰਤੀ, ਇਹਨੇ ਜਿੰਨੇ ਵੀ ਸੱਜਣ ਘਰ ਗਏ, ਉਹ ਸਾਰਿਆਂ ਨੂੰ ਚਾਹ ਪਿਲਾਣੀ, ਉੱਦਾਂ ਆਉਣ ਨਹੀਂ ਦੇਣਾ। ਕਿੰਨਾ ਸੀਗਾ ਤੇ ਮਨ 'ਚ ਕਿੰਨੀ ਚਾਹਤ ਸੀ ਯੋਗਦਾਨ ਦੀ। ਸੋ ਇਸ ਕਰਕੇ ਅਸੀਂ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਇਹਨਾਂ ਨਾਲ ਦੁੱਖ ਸਾਂਝਾ ਜੀ। ਬਹੁਤ ਭਾਰੀ ਮਾੜੀ ਗੱਲ ਹੋਈ ਹੈ ਜੀ, ਜਿਹੜੀ ਕਿ ਅਸਹਿ ਦੁੱਖ ਹੈ ਜੀ।
ਉੱਘੇ ਸਮਾਜ ਸੇਵਕ ਤੇ ਨਗਰ ਕੌਂਸਲ ਰਾਹੋਂ ਦੇ ਦੋ ਵਾਰ ਬਣੇ ਕੌਂਸਲਰ ਨਵਜੋਤ ਭਾਰਤੀ, ਜਿਨ੍ਹਾਂ ਦੇ ਪਤੀ ਬਲਦੇਵ ਭਾਰਤੀ ਜਿਹੜੇ ਉੱਘੇ ਸਮਾਜ, ਉਹ ਵੀ ਦੋ ਵਾਰ ਨਗਰ ਕੌਂਸਲ ਦੇ ਪ੍ਰਧਾਨ, ਮੈਂਬਰ ਬਣੇ ਨੇ। ਅੱਜ ਦੁੱਖ ਸਾਂਝਾ ਕਰਨ ਦੇ ਵਾਸਤੇ ਤੇ ਅੱਜ ਅੰਤਮ ਯਾਤਰਾ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਸੈਂਕੜਿਆਂ ਦੀ ਗਿਣਤੀ ਵਿੱਚ ਸੰਗਤ ਹੈ, ਹਮਦਰਦੀ ਨੇ, ਜਿਨ੍ਹਾਂ ਦੇ ਨਾਲ ਹਮਦਰਦ ਸੀ ਉਹ ਅੱਜ ਇੱਥੇ ਆਏ ਹੋਏ ਨੇ। ਤੇ ਇਸ ਵੇਲੇ ਮੇਰੇ ਨਾਲ ਨੇ ਨਵਾਂ ਸ਼ਹਿਰ ਦੇ ਵਿਧਾਇਕ ਡਾਕਟਰ ਨਛੱਤਰਪਾਲ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਇਦਾਂ ਦੇ ਮਹਾਨ ਲੋਕ ਧਰਤੀ ਤੇ ਬਹੁਤ ਘੱਟ ਆਉਂਦੇ ਨੇ, ਉਹਨਾਂ ਦੀ ਆਯੂ ਵੀ ਘੱਟ ਹੁੰਦੀ ਹੈ। ਅੱਜ ਬੜਾ ਦੁੱਖ ਹੋ ਰਿਹਾ ਸਭ ਨੂੰ।
ਕਿਉਂਕਿ ਬੀਬੀ ਨਵਜੋਤ ਕੌਰ ਭਾਰਤੀ ਜੀ ਜਿਹੜੇ ਸਾਡੇ ਨਗਰ ਦੇ ਅੱਜ ਵੀ ਕੌਂਸਲਰ ਸੀ ਔਰ 2003 ਤੋਂ 8 ਤੱਕ ਅਸੀਂ ਇਕੱਠੇ ਕੌਂਸਲਰ ਰਹੇ ਔਰ ਹਮੇਸ਼ਾ ਉਹਨਾਂ ਨੇ ਆਪਣੇ ਇਲਾਕੇ ਦੀ ਸੇਵਾ ਕਰਨ 'ਚ ਬਹੁਤ ਵੱਡਾ ਯੋਗਦਾਨ ਪਾਇਆ। ਮੈਂ ਸਮਝਦਾ ਇਹ ਸ਼੍ਰੀ ਬਲਦੇਵ ਭਾਰਤੀ ਜੀ ਜਿਹੜੇ ਸਾਡੇ ਇਲਾਕੇ 'ਚ, ਸ਼ਹਿਰ 'ਚ ਲੋਕਾਂ ਦੇ ਦੁੱਖ ਦਰਦ ਨੂੰ ਵੰਡਾ ਰਹੇ, ਲੋਕਾਂ ਦੀ ਸੇਵਾ ਕਰ ਰਹੇ, ਉਹਦੇ ਪਿੱਛੇ ਵੀ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀਗਾ। ਹਮੇਸ਼ਾ ਪ੍ਰੇਰਿਤ ਕਰਦੇ ਸੀ ਇਹਨਾਂ ਨੂੰ ਕੰਮ 'ਚ ਅੱਗੇ ਵਧਾਉਣ ਲਈ, ਸਾਥ ਦਿੰਦੇ ਸੀ ਇਹਨਾਂ ਦੇ ਸਾਰਾ ਪਰਿਵਾਰ, ਸਾਰੇ ਬੱਚੇ। ਕਿਉਂਕਿ ਅੱਜ ਇਸ ਦੁੱਖ ਦੀ ਘੜੀ ਦੇ ਅੰਦਰ ਬਹੁਤ ਜਿਹੜਾ ਸਾਰਿਆਂ ਨੂੰ ਸਦਮਾ ਲੱਗਾ। ਸਾਡੇ ਸ਼ਹਿਰ ਦੇ ਪ੍ਰਧਾਨ ਸਾਹਿਬ, ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਸਾਹਿਬ, ਕੌਂਸਲਰ ਸਾਹਿਬਾਨ, ਸਾਡੇ ਮੁਲਾਜ਼ਮ ਸਾਹਿਬਾਨ ਔਰ ਵੱਡੀ ਗਿਣਤੀ ਸਾਰੇ ਸਮਾਜ ਸੇਵੀ ਲੋਕ, ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਲੋਕ ਅੱਜ ਉਹਨਾਂ ਦੀ ਅੰਤਮ ਸੰਸਕਾਰ ਦੇ ਕ੍ਰਮੇਸ਼ਨ 'ਤੇ ਪਹੁੰਚੇ ਆ। ਇਹ ਇਸੇ ਕਰਕੇ ਆ ਵੀ ਉਹਨਾਂ ਨੇ ਜਿਹੜਾ ਆ ਉਹ ਆਪਣਾ ਬਹੁਤ ਵੱਡਾ ਯੋਗਦਾਨ, ਆਪਣਾ ਸਮਾਂ ਇਸ ਸਾਡੇ ਸ਼ਹਿਰ ਨੂੰ, ਇਲਾਕੇ ਨੂੰ ਅੱਗੇ ਵਧਾਉਣ ਲਈ ਦਿੱਤਾ। ਇਸ ਕਰਕੇ ਵੱਡਾ ਜਿਹੜੀ ਗਿਣਤੀ 'ਚ ਲੋਕ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਪਹੁੰਚੇ। ਉਹਦੇ ਨਾਲ ਬਹੁਤ ਸਾਨੂੰ, ਸਾਡੇ ਸ਼ਹਿਰ ਨੂੰ ਵੀ ਘਾਟਾ ਪਿਆ, ਇਲਾਕੇ ਨੂੰ ਵੀ ਘਾਟਾ ਪਿਆ। ਅਸੀਂ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ, ਗੁਰੂ ਸਾਹਿਬ ਅੱਗੇ ਕਿ ਪਰਿਵਾਰ ਨੂੰ ਇਹ ਜਿਹੜਾ ਭਾਣਾ ਆ, ਜਿਹੜਾ ਐਡਾ ਵੱਡਾ ਕਸ਼ਟ ਇਹਨਾਂ 'ਤੇ ਪਿਆ, ਗੁਰੂ ਸਾਹਿਬ ਇਹਨੂੰ ਦੂਰ ਕਰਨ ਦਾ ਯਤਨ ਕਰਨ। ਬਹੁਤ ਬਹੁਤ ਧੰਨਵਾਦ ਤੁਹਾਡਾ।
ਅੱਜ ਨਵਜੋਤ ਕੌਰ ਭਾਰਤੀ ਦੇ ਸੰਸਕਾਰ ਤੇ ਲੋਕਾਂ ਦਾ ਹਜੂਮ, ਛੋਟੇ ਤੇ ਵੱਡੇ ਅਹੁਦੇ ਦੇ ਮੁਤਾਬਕ ਪਹੁੰਚੇ ਲੋਕਾਂ ਦਾ ਇਕੱਠ ਦੱਸਦਾ ਕਿ ਉਹਨਾਂ ਦੀ ਬਹੁਤ ਵੱਡੀ ਸੇਵਾ ਹੈ। ਪੋਲੀਟੀਕਲ, ਸਮਾਜਿਕ ਤੌਰ ਤੇ ਤੇ ਮਜ਼ਦੂਰ, ਕਿਸਾਨ ਸਭ ਲੋਕ ਇੱਥੇ ਅੱਜ ਦਿਖਾਈ ਦੇ ਰਹੇ ਨੇ। ਮੇਰੇ ਨਾਲ ਨੇ ਇਸ ਵੇਲੇ ਇਸ ਘਟਨਾ ਦੇ ਉੱਤੇ ਮੌਕੇ ਤੇ ਪਹੁੰਚੇ ਦੁੱਖ ਸਾਂਝਾ ਕਰਨ ਲਈ ਬਲਦੇਵ ਭਾਰਤੀ ਦੇ ਨਾਲ ਅੰਗਦ ਸੈਣੀ ਦੇ ਮਾਤਾ ਜੀ। ਭੈਣ ਜੀ, ਅੱਜ ਸਾਬਕਾ ਐਮਐਲਏ ਨੇ ਜਿਹੜੇ, ਕਹਿਣਾ ਭੁੱਲ ਗਿਆ, ਬਹੁਤ ਦੁੱਖ ਹੋ ਰਿਹਾ ਅੱਜ। ਇਸ ਤਰ੍ਹਾਂ ਦੇ ਲੋਕ ਜਿਹੜੇ ਆਪ ਪਰਿਵਾਰ ਸਮੇਤ ਸਮਾਜ ਦੀ ਸੇਵਾ ਦੇ ਵਿੱਚ ਡਟੇ ਹੋਣ। ਸਰਕਾਰ ਦੀਆਂ ਸਕੀਮਾਂ ਬਹੁਤ ਆਉਂਦੀਆਂ, ਕਾਗਜ਼ਾਂ 'ਚ ਰਹਿ ਜਾਂਦੀਆਂ, ਸਰਕਾਰ ਵੱਲੋਂ ਉੱਦਮ ਕੀਤੇ ਰਹਿੰਦੇ, ਕਾਗਜ਼ਾਂ 'ਚ ਰਹਿ ਜਾਂਦੇ, ਪਰ ਬਲਦੇਵ ਭਾਰਤੀ, ਨਵਜੋਤ ਭਾਰਤੀ, ਪੂਰਾ ਪਰਿਵਾਰ ਉਹ ਕਾਗਜ਼ ਭਰਨ ਦਾ ਜਿਹੜਾ ਮੁੱਢਲਾ ਕੰਮ ਕਰਦੇ ਸੀ, ਜਿਹੜੀ ਮੁੱਢਲੀ ਸਹਾਇਤਾ ਵਾਲਾ ਕੰਮ ਕਰਦੇ ਸੀ, ਉਹ ਸ਼ਲਾਘਾਯੋਗ ਹੈ।
ਇਹ ਅੱਜ ਮੈਂ ਤੇ ਕਵਾਂਗੀ ਕਿ ਇੱਕ ਸਾਡੀ ਭਾਰਤੀ ਦੀ ਵਹੁਟੀ ਨਹੀਂ, ਮੇਰੀ ਤੇ ਬੇਟੀ ਸਮਾਨ ਸੀ, ਇੱਕ ਮੇਰਾ ਬੱਚਾ ਸੀ, ਜਿਹੜੀ ਕਿ ਜਿਹਦੇ ਨਾਲ ਮੈਂ ਪਿਛਲੇ ਸਰਦਾਰ ਦਿਲਬਾਗ ਸਿੰਘ ਜੀ ਦੀ ਮੌਤ ਤੋਂ ਬਾਅਦ ਇਮੋਸ਼ਨਲੀ ਅਟੈਚ ਸੀ 2002 ਤੋਂ। ਔਰ ਜਦੋਂ ਇੱਥੇ ਮੈਂ ਘੁੰਮਦੀ ਹੁੰਦੀ ਸੀ ਤੇ ਇਹ ਦੋਨੋਂ ਬੱਚੇ ਮੇਰੀ ਨਿਗਾਹ 'ਚ ਆਉਂਦੇ ਸੀਗੇ ਔਰ ਇਹਨਾਂ ਦਾ ਕੰਮ ਕਰਨ ਦਾ ਜਜ਼ਬਾ ਔਰ ਇਹਨਾਂ ਦਾ ਸਮਾਜ ਦੇ ਨਾਲ ਨਿਚਲੇ ਪੱਧਰ ਤੇ ਜੁੜੇ ਰਹਿਣ ਦਾ ਜਿਹੜਾ ਜਜ਼ਬਾ ਸੀ, ਉਹ ਮੈਨੂੰ ਬਹੁਤ ਪਸੰਦ ਆਇਆ। ਔਰ ਮੈਨੂੰ ਯਾਦ ਹੈ ਕਿ ਉਸ ਟਾਈਮ ਤੇ ਇਹਨਾਂ ਨੂੰ ਪ੍ਰਕਾਸ਼ ਜੀ ਦੇ ਨੋਟਿਸ 'ਚ ਵੀ ਮੈਂ ਹੀ ਲੈ ਕੇ ਗਈ ਸੀ ਕਿ ਇਹ ਬੱਚੇ ਬੜੇ ਵਧੀਆ ਔਰ ਸੋਹਣਾ ਕੰਮ ਕਰਦੇ ਆ, ਸੋ ਪਲੀਜ਼ ਇਹਨਾਂ ਨੂੰ ਆਪਣੇ ਨਾਲ ਜ਼ਿੰਮੇਵਾਰੀ ਵਾਲੇ ਕੰਮ 'ਚ ਜੋੜੋ। ਸੋ ਗੱਲ ਇਹ ਹੈ ਕਿ ਸਕੀਮਾਂ ਜ਼ਰੂਰ ਆਉਂਦੀਆਂ, ਸਕੀਮਾਂ ਜ਼ਰੂਰ ਸਰਕਾਰ ਵੱਲੋਂ ਆਉਂਦੀਆਂ, ਪਰ ਇੰਪਲੀਮੈਂਟ ਕਦੀ ਨਹੀਂ ਹੁੰਦੀਆਂ। ਔਰ ਇਹ ਇੱਕ ਐਸੇ ਬੱਚੇ ਸੀਗੇ ਜਿਹੜੇ ਕਿ ਕੋਠੀ ਆ ਕੇ ਸਾਡੇ ਤੋਂ ਸਾਰੀ ਸਕੀਮਾਂ ਦੇ ਕਾਰਡ ਲੈ ਕੇ, ਪੇਪਰ ਲੈ ਕੇ, ਇੱਕ ਇੱਕ ਬੰਦੇ ਨੂੰ, ਇੱਕ ਇੱਕ ਵਾਰਡ ਦੇ ਬੰਦੇ ਨੂੰ ਬੁਲਾ ਕੇ, ਆਪ ਬੈਠ ਕੇ ਖੁਦ ਪਰਸਨਲ ਐਫਰਟਸ ਕਰਕੇ ਇਹ ਭਰਵਾਉਂਦੇ ਸੀ ਤਾਂ ਕਿ ਇੱਕ ਗਰੀਬ ਦੀ ਬਾਂਹ ਫੜ ਸਕੀਏ। ਔਰ ਉਹ ਜਿਹੜੀ ਪਾਵਰ ਸੀ, ਉਹ ਜ਼ਰੂਰ ਇਹਨਾਂ ਦੇ ਵੱਡੇ ਜਿਹੜੇ ਉੱਪਰ ਐਮਐਲਏ ਸਾਹਿਬਾਨ ਸੀ, ਉਹਨਾਂ ਦੀ ਸੀ, ਡੈਲੀਗੇਟ ਉਹਨਾਂ ਨੇ ਕੀਤੀ ਸੀ। ਪਰ ਗੱਲ ਹੈ ਕਿ ਪਾਵਰ ਤੇ ਕਈ ਜਣਿਆਂ ਨੂੰ ਦਿੱਤੀ ਜਾਂਦੀ ਹੈ, ਉਸ ਨੂੰ ਕੌਣ ਕਿੱਦਾਂ ਇਸਤੇਮਾਲ ਕਰਦਾ, ਇਹ ਹਰ ਬੰਦੇ ਦੀ ਆਪਣੀ ਪਰਸਨੈਲਿਟੀ ਤੇ ਡਿਪੈਂਡ ਕਰਦਾ ਹੈ। First of all, you need to have a humanity in you. Anybody who doesn't have humanity inside, oh, he can't do a good social work. So I can say ਕਿ ਭਾਰਤੀ ਜੀ is a social reformer ਔਰ ਉਹਨਾਂ ਦੀ ਜਿਹੜੀ ਵਾਈਫ ਹੈ, ਤੋ if anybody says ਕਿ Bharti did a very good job, I will say the women behind him was so strong, so dedicated, so supportive, so helpful ਕਿ ਜਿੱਥੋਂ ਤੱਕ ਭਾਰਤੀ ਜੀ ਦਾ ਨਾਮ ਬਣਾ ਕੇ ਗਈ ਹੈ ਉਹ, ਜਾਂ ਖੁਦ ਵੀ ਸਮਾਜ 'ਚੋਂ ਵਿਚਰ ਕੇ ਗਈ ਹੈ, ਕਦੀ ਵੀ ਉਹਨੂੰ ਕੋਈ ਅਸੀਂ ਭੁਲਾ ਨਹੀਂ ਸਕਦੇ। ਅੱਜ ਉਹਨੂੰ ਆਰਾਮ ਨੂੰ ਸਕੂਨ ਦੀ ਨੀਂਦ ਸੁੱਤੇ ਦੇਖ ਕੇ ਬਹੁਤ ਮਨ 'ਚ ਦਰਦ ਹੋਈ, ਕਿਉਂਕਿ ਮਾਂ ਘਰ ਦੀ ਧੁਰੀ ਹੁੰਦੀ ਹੈ। ਸਮਾਜ ਨੂੰ ਤੇ ਜਿਹੜਾ ਫਰਕ ਪਿਆ ਸੋ ਪਿਆ, ਉਹਨਾਂ ਦੇ ਜਿਹੜੇ ਤਿੰਨ ਢਿੱਡ ਦੇ ਜੰਮੇ ਬੱਚੇ ਹੈ, ਉਹਨਾਂ ਨੂੰ ਬਹੁਤ ਵੱਡਾ ਲਾਸ ਹੈ ਔਰ ਪਤੀ ਨੂੰ ਵੀ ਬਹੁਤ ਵੱਡਾ ਲਾਸ ਹੈ। ਮੈਂ ਉਮੀਦ ਕਰਦੀ ਹਾਂ ਕਿ ਇਹ ਛੇਤੀ ਸੰਭਲ ਜਾਣ ਆਪਣੀ ਆਪਣੀ ਜਗ੍ਹਾ ਤੇ, ਔਰ ਜਿਵੇਂ ਉਹ ਕੰਮ ਅੱਛਾ ਕਰਦੇ ਸੀ, ਉਹਨਾਂ ਦੇ ਬੱਚਿਆਂ ਤੋਂ ਵੀ ਇਹੀ ਉਮੀਦ ਰੱਖਦੀ ਹਾਂ ਕਿ ਸਮਾਜ ਵਿੱਚ ਵਿਚਰਨ ਔਰ ਸੋਹਣੇ ਸੋਹਣੇ ਕੰਮ ਕਰਕੇ ਆਪਣੀ ਮਾਂ ਨੂੰ, ਸਰੀਰਕ ਤੌਰ ਤੇ ਮਾਂ ਚਲੇ ਗਈ ਹੈ, ਪਰ ਉਹਦੀ ਜਿਹੜੀ ਰੂਹ ਹੈ, ਉਹਨੂੰ ਅਗਰ ਅਸੀਂ ਹਮੇਸ਼ਾ ਅਮਰ ਰੱਖਣਾ ਚਾਹੁੰਦੇ ਹਾਂ, ਤਾਂ ਜਿਹੜੇ ਬੱਚੇ ਸਾਡੇ ਪੇਟ ਤੋਂ ਪੈਦਾ ਹੁੰਦੇ ਆ, ਇਹ ਉਹਨਾਂ ਦਾ ਫਰਜ਼ ਬਣਦਾ ਕਿ ਉਹਨਾਂ ਦੇ ਅਧੂਰੇ ਕੰਮਾਂ ਨੂੰ ਅੱਗੇ ਨੇਪਰੇ ਚਾੜ੍ਹਨਾ। ਸੋ ਮੈਨੂੰ ਪੂਰੀ ਉਮੀਦ ਹੈ ਕਿ ਵਾਹਿਗੁਰੂ ਇਹਨਾਂ ਦੇ ਪਰਿਵਾਰ ਤੇ ਮਿਹਰ ਰੱਖੇਗਾ, ਭਾਰਤੀ ਨੂੰ ਕਰੇਜ ਦੇਗਾ, ਬੱਚਿਆਂ ਨੂੰ ਹਿੰਮਤ ਸ਼ਕਤੀ ਦੇਗਾ। Thank you very much. God bless you. ਪਰਮਾਤਮਾ ਤੁਹਾਨੂੰ ਵੀ ਸਫਲ ਕਰੇ।